فرق ਕਿ ਕਿੱਦਾ ਹੋਈ ਹੈ ਦੁਰਘਟਨਾ ਸਰ ਮੈਂ ایس ایس ای ਹ ਪਠਾਨਕੋਟ ایس ایس ای ਕੁਲਵਿੰਦਰ ਸਿੰਘ ਮੇਰਾ ਪਿੰਡ ਨਾਲ ਪੰਡੋਰੀ ਹੈ ਮੇਰਾ ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਬੇਟਾ ਮੈਨੂੰ ਮਿਲਿਆ ਜੋ ਗੰਨੇ ਦੀ ਟਰਾਲੀ ਲੈ ਕੇ ਨਟੀਰੀਆਂ ਜਾ ਰਿਹਾ ਸੀ ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ ਕਹਿੰਦਾ ਜੀ ਪੰਜਾਬ ਪੁਲਿਸ ਦੀ ਵਸ ਜਿਹੜੀ ਹੈ ਇੱਕ ਟਰਾਲੇ ਵਿੱਚ ਵੱਜ ਗਈ ਭਾਜੀ ਤੇ ਬਹੁਤ ਨੁਕਸਾਨ ਹੋਇਆ ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ ਐਮ ਐਪੋਂਹ ਜਾ ਮੈਂ ਉਸੇ ਵੇਲੇ ਮੁੰਡੇ ਆਪਣੇ ਨਾਲ ਦੇ ਲੈ ਤੇ ਇੱਥੇ ਆ ਗਿਆ ਮੇਰਾ ਬ੍ਰਦਰ ਤੇ ਹੋਰ ਚਾਚੇ ਦੇ ਬੇਟੇ ਹੋਰ ਜਿਹੜੇ ਉਹ ਮੇਰੇ ਆਉਣ ਤੋਂ ਪਹਿਲਾਂ-ਪਹਿਲਾਂ ਉਹਨਾਂ ਨੇ ਵਾਸ ਵਿੱਚ ਆਪਣੀ ਕਰ ਰਹੀ ਕੋਸ਼ਿਸ਼ ਉਹਨਾਂ ਨੂੰ ਕੱਢਣ ਦੀ ਤੇ ਉਦੋਂ ਅਸੀਂ ਵੀ ਆ ਗਏ ਅਸੀਂ ਆ ਕੇ ਵੇਖਿਆ ਵਾਸ ਜਿਹੜੀ ਬੁਰੀ ਤਰ੍ਹਾਂ ਫਸੀ ਟਰੈਕਟਰ ਨਾਲ ਵੀ ਕੱਢੀ ਟਰਾਲਾ ਵੀ ਅਸੀਂ ਅੱਗੇ ਪਿੱਛੇ ਕੀਤਾ ਪਰ ਕੋਈ ਬਾਹਰ ਨਹੀਂ ਚਲੀ ਮਕੇਰੀਆਂ ਥਾਣੇ ਫੇਰ ਮੈਂ ਫੋਨ ਕੀਤਾ ਮੁੰਚੀ ਨੂੰ ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ ਕਿੰਨੇ ਲੋਕਾਂ ਦੀ ਮੌਤ ਹੋਈ ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਏਐਸਆਈ ਆ ਜਿਹੜਾ ਅਸੀਂ ਕੱਢ ਕੇ ਤੇ ਮਕੀਰੀਆਂ ਭੇਜ ਦਿੱਤਾ ਉਹ ਤੇ ਡੈੱਡ ਬੋਡੀ ਸੀ ਤੇ ਬਾਕੀ 4-5 ਜਿਹੜੇ ਮੁਲਾਜ਼ਮ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਤੇ ਡਰਾਈਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਫਸਿਆ ਉਹਨੂੰ ਅਸੀਂ ਕੱਢ ਰਹੇ ਹਾਂ ਇਹ ਬੱਸ ਜਲੰਧਰ ਪੀਪੀ ਤੋਂ ਡਿਊਟੀ ਜਾ ਰਹੀ ਗਰਦਾਸਪੁਰ ਤੇ ਗਰਦਾਸਪੁਰ ਸ਼ਹਿਰ ਜ਼ਿਲ੍ਹੇ ਦੀ ਵਾਸਫੀ ਜਿਹੜੀ ਮੁਲਾਜ਼ਮ ਲੈ ਕੇ ਆ ਰਹੀ ਸੀ ਗਰਦਾਸਪੁਰ ਜਾ ਰਹੀ ਇੰਨਾ ਪਤਾ ਲੱਗਾ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ ਪੰਜ ਤੋਂ ਜਲੰਧਰ ਤੋਂ ਇੱਥੇ ਤੱਕ ਦਾ ਬਹੁਤ ਬਹੁਤ ਘੰਟੇ ਦਾ ਸਫ਼ਰ ਹੈ ਸਾਰਾ ਠੀਕ ਹੈ ਜੀ ਤਾਂ ਘੰਟੇ ਚ ਅਸੀਂ ਇੱਥੇ ਪਹੁੰਚਿਆ 10 ਮਿੰਟ ਹੋ ਗਏ ਤੇ ਗੱਡੀ ਤੋਂ ਸਾਨੂੰ ਸ਼ਮਪਾਪ ਨਹੀਂ ਪਤਾ ਸਾਰੇ ਬੰਦੇ ਘੱਟੋ ਘਾਟ ਅੱਖਾਂ ਖੁੱਲੀਆਂ ਆਈਆਂ ਜਿਦਾ ਸੁੱਤੇ ਪਏ ਇਹ ਤਾਂ ਕੁਝ ਜਾਗਦੇ ਵੀ ਹਨ ਰੋਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਆ ਤੇ ਉਹਦੇ ਪਤਾ ਲੱਗਾ ਜਦੋਂ ਦੇਖੀ ਹਾਂ ਆ ਗੱਡੀ ਬੱਜੀ ਹੈ ਗੱਡੀ ਠੀਕ ਹੈ ਕਿੰਨਾ ਨੁਕਸਾਨ ਨੁਕਸਾਨ ਤਾਂ ਸਾਹਮਣੇ ਸਾਰਾ ਕਿ ਤੋਂ ਡੱਟ ਵੀ ਹੋ ਗਏ ਆ ਇਹ ਕਿ ਤੁਹਾਨੂੰ ਦੇਖੋ ਤੇ ਮਤੇ ਪੱਕੇ ਸਾਰੇ ਜ਼ਖਮੀ ਆ ਪਰ ਚੱਕਮੀ ਬਹੁਤ ਆ ਜਿਨ੍ਹਾਂ ਨੂੰ ਹੁਣ ਹੌਸਲਾ ਲੈ ਕੇ ਆ 4 ਤੋਂ 12 ਜਿਹੜੇ ਜ਼ਖਮੀ ਆ 10 ਹੁੰਦੇ ਆ ਜਿਹਦੇ ਹੌਸਲਾ ਲੈ ਕੇ ਆਪਣਾ ਕੀ ਨਾਮ ਮੇਰਾ ਜੀ ਸਹੀ ਜਤਿੰਦਰ ਸਿੰਘ ਮੇਰਾ ਨਾਮ ਆ ਮੈਂ ਜਿੰਤ ਕੀ ਤੋਂ ਜਤਿੰਦਰ ਚੌਥੇ ਰੈਕੀ ਦਾ ਓਕੇ ਸਾਡੀ ਪਟਾਣੀ ਸਾਡੀ